ਸਤਿ ਸ੍ਰੀ ਅਕਾਲ ਦੋਸਤੋ, ਪ੍ਰੋਗਰਾਮ gustakhi Maaf ਦੇ ਵਿੱਚ ਇੱਕ ਵਾਰ ਫੇਰ ਆਪ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਮਿੱਤਰੋ, ਅੱਜ ਇੱਕ ਹੋਰ ਬੜੀ ਜ਼ਰੂਰੀ ਖਾਸ ਗੱਲ ਤੁਹਾਡੇ ਨਾਲ ਕਰਨੀ ਹੈ, ਸਾਂਝ ਪਾਉਣੀ ਹੈ। ਮਾਂ-ਬਾਪ ਦਾ ਰਿਸ਼ਤਾ, ਔਲਾਦ ਦਾ ਰਿਸ਼ਤਾ, ਤੇ ਜਿਵੇਂ ਤੁਸੀਂ ਹੈਡਿੰਗ ਦੇ ਵਿੱਚ ਪੜ੍ਹ ਹੀ ਲਿਆ ਹੋਣਾ ਕਿ ਗੰਦੀ ਔਲਾਦ। ਬਿਲਕੁਲ, ਔਲਾਦਾਂ ਗੰਦੀਆਂ ਵੀ ਹੁੰਦੀਆਂ ਨੇ। ਮੰਨਿਆ ਬਹੁਤ ਵਾਰੀ ਮਾਪਿਆਂ ਦਾ ਵੀ ਕਸੂਰ ਕੱਢਿਆ ਜਾਂਦਾ, ਮਾਂ-ਬਾਪ ਦਾ ਵੀ ਕਸੂਰ ਕੱਢਿਆ ਜਾਂਦਾ। ਹੋ ਸਕਦਾ ਕਿਤੇ ਮਾਂ-ਬਾਪ ਵੀ ਗਲਤ ਹੁੰਦੇ ਹੋਣ, ਪਰ ਦੋਸਤੋ, ਸੱਚ ਜਾਣਿਓ, ਜ਼ਿਆਦਾਤਰ ਔਲਾਦ ਦਾ ਕਸੂਰ ਨਿਕਲਦਾ ਹੁੰਦਾ, ਜਿਹਦੇ ਵਿੱਚ ਖਾਸ ਕਰਕੇ ਮੁੰਡਿਆਂ ਦਾ ਜ਼ਿਕਰ ਅਕਸਰ ਆਉਂਦਾ ਹੈ। ਬਿਲਕੁਲ ਤਾਜ਼ੀ ਘਟਨਾ, ਬੀਤੇ ਦਿਨ ਦੀ ਘਟਨਾ ਹੈ। ਇੱਕ ਬਜ਼ੁਰਗ ਸਾਨੂੰ ਮਿਲਿਆ, ਰਸਤੇ ਜਾ ਰਹੇ ਸੀ ਕਵਰੇਜ ਵਾਸਤੇ ਤੇ ਬਜ਼ੁਰਗ ਮਿਲਿਆ। ਬਜ਼ੁਰਗ ਬੜਾ ਦੁਖੀ ਆਪਣੀ ਔਲਾਦ ਤੋਂ। ਇੱਕੋ ਇੱਕ ਮੁੰਡਾ ਸੀ, ਆਪ ਜਾ ਕੇ ਹਰਿਆਣੇ ਦੇ ਵਿੱਚ ਰਹਿਣ ਲੱਗ ਗਿਆ ਤੇ ਬਜ਼ੁਰਗ ਨੂੰ ਬੇਘਰ ਕਰਤਾ, ਕਿਉਂਕਿ ਜੋ ਪਿੰਡ ਦਾ ਮਕਾਨ ਸੀ, ਪਿੰਡ ਵਾਲਾ ਜੋ ਮਕਾਨ ਸੀ, ਉਹ ਵਿਕਵਾਤਾ, ਵੇਚਤਾ। ਤੇ ਆਪਾਂ ਵੀ ਕਹਿੰਦਾ, ਮੁੰਡਾ ਕਹਿੰਦਾ ਵੀ ਹਰਿਆਣੇ ਦੇ ਵਿੱਚ ਆਪਾਂ ਮਕਾਨ ਹੈ ਜਿਹੜਾ, ਉੱਥੇ ਤੁਸੀਂ ਦੋ ਜਣੇ, ਮੰਮੀ ਡੈਡੀ ਤੁਸੀਂ ਰਹੋ। ਉਸ ਬਜ਼ੁਰਗ ਦਾ ਇੱਕੋ ਇੱਕ ਮੁੰਡਾ ਸੀ, ਦੋ ਬੇਟੀਆਂ, ਸ਼ਾਇਦ ਦੋ ਬੇਟੀਆਂ ਨੇ, ਤੇ ਉਹ ਵਿਆਹ ਕੇ ਆਪਣੇ ਘਰੇ ਚਲ ਗਈਆਂ। ਤੇ ਬਜ਼ੁਰਗ ਬਹੁਤ ਦੁਖੀ ਸਾਨੂੰ ਮਿਲਿਆ ਰਸਤੇ ਦੇ ਵਿੱਚ, ਹੱਥ ਦਿੱਤਾ ਗੱਡੀ ਦੇ ਵਿੱਚ, ਨਾਲ ਮੇਰੇ ਮਿੱਤਰ ਸੀ ਨੰਬਰਦਾਰ ਰਾਜਕੁਮਾਰ ਸਿਆਲਵਾ ਜੀ। ਤੇ ਬਜ਼ੁਰਗ ਬੜਾ ਦੁਖੀ, 90 ਸਾਲ ਦੀ ਉਹਦੀ ਉਮਰ ਹੈ ਤੇ ਉਹ ਚੰਡੀਗੜ੍ਹ PGI ਤੋਂ ਇਲਾਜ ਕਰਵਾਉਂਦਾ, ਉੱਥੋਂ ਚੈੱਕਅਪ ਕਰਵਾ ਕੇ ਵਾਪਸ ਆ ਰਿਹਾ ਸੀਗਾ। ਪਿੰਡ ਨੂੰ ਜਾਣਾ ਸੀ ਤੇ ਸਕੂਟਰ ਮੋਟਰਸਾਈਕਲਾਂ ਨੂੰ, ਗੱਡੀਆਂ ਨੂੰ ਹੱਥ ਦੇ ਰਿਹਾ ਸੀ, ਕੋਈ ਬਿਠਾ ਨਹੀਂ ਸੀ ਰਿਹਾ। ਅਸੀਂ ਬਜ਼ੁਰਗ ਨੂੰ ਬਿਠਾਇਆ ਤੇ ਪੁੱਛਿਆ ਵੀ ਕਿਹੜਾ ਪਿੰਡ ਹੈ? ਮਾਫ ਕਰਨਾ, ਮੈਂ ਹਜੇ ਪਿੰਡ ਦਾ ਜ਼ਿਕਰ ਨਹੀਂ ਕਰਾਂਗਾ, ਅਸੀਂ ਜਲਦੀ ਉਹਨਾਂ ਦੀ ਵੀਡੀਓ ਨਸ਼ਰ ਕਰਾਂਗੇ, ਕਿਉਂਕਿ ਬੜਾ ਦੁੱਖ ਲੱਗਿਆ ਸੁਣ ਕੇ, ਉਹਦੀ ਦੁੱਖ ਭਰੀ ਦਰਦ ਕਹਾਣੀ ਹੈ ਜਿਹੜੀ, ਤੇ ਬੜਾ ਅਫਸੋਸ ਵੀ ਆਇਆ ਹੈ ਜੀ ਗੰਦੀ ਔਲਾਦ ਤੇ। ਤੇ ਬਜ਼ੁਰਗ ਨੂੰ ਪੁੱਛਿਆ ਵੀ ਕਿਹੜਾ ਪਿੰਡ ਹੈ, ਉਹਨੇ ਪਿੰਡ ਆਪਣਾ ਦੱਸਿਆ ਤੇ ਅਸੀਂ ਵੀ ਉਸੇ ਪਿੰਡ ਵੱਲ ਜਾਣਾ ਸੀ। ਤੇ ਅਸੀਂ ਬਜ਼ੁਰਗ ਨੂੰ ਬਿਠਾ ਲਿਆ। ਬਜ਼ੁਰਗ ਨੂੰ ਪੁੱਛਿਆ ਵੀ ਕਿੱਥੋਂ ਆਏ ਹੋ ਜੀ, ਕੀ ਹਾਲ ਚਾਲ ਹੈ ਤੁਹਾਡੇ? ਬਜ਼ੁਰਗ ਬਸ ਕਹਿੰਦਾ, ਹਾਲ ਕਾਹਦੇ ਆ ਜੀ, ਇੱਕੋ ਇੱਕ ਮੁੰਡਾ ਸੀ, ਉਹਨੇ ਘਰੋਂ ਕੱਢਤਾ, ਕੁੜੀਆਂ ਵਿਆਹ ਕੇ ਚਲ ਗਈਆਂ। ਸਭ ਤੋਂ ਵੱਡੀ ਜਿਹੜੀ ਸਮੱਸਿਆ ਦੁੱਖ ਭਰੀ, ਹੋਰ ਵੀ ਜ਼ਿਆਦਾ ਜਿਹੜੀ ਦੁੱਖ ਭਰੀ ਕਹਾਣੀ ਹੈ, ਉਹ ਮਾਤਾ ਜੋ ਬਜ਼ੁਰਗ ਦੇ ਘਰ ਵਾਲੀ, ਉਹਦੀ ਰੀੜ੍ਹ ਦੀ ਹੱਡੀ ਦੀ ਸਮੱਸਿਆ ਹੈ।
ਤੇ ਉਹ ਮੰਜੇ ਤੇ ਲੱਗੀ ਪਈ ਹੈ, 3 ਸਾਲ ਹੋ ਗਏ, ਉਹ ਰੀੜ੍ਹ ਦੀ ਹੱਡੀ ਤੋਂ ਉੱਠ ਨਹੀਂ ਸਕਦੀ। ਬਹੁਤ ਮਾੜੇ ਹਾਲਾਤ ਨੇ ਬਜ਼ੁਰਗਾਂ ਦੇ। ਤੇ ਉਹ ਹੋਇਆ ਕੀ ਹੈ ਵੀ ਮੁੰਡਾ ਤਾਂ ਆਪਦੀ ਬਹੂ ਨਾਲ ਜਾ ਕੇ, ਆਪਦੇ ਬੱਚਿਆਂ ਨਾਲ ਜਾ ਕੇ ਹਰਿਆਣੇ 'ਚ ਰਹਿਣ ਲੱਗ ਗਿਆ। ਪਰ ਦੋਸਤੋ, ਸੱਚ ਜਾਣਿਓ ਵੀ ਇੰਨੇ ਦੁੱਖ ਭਰੀ ਕਹਾਣੀ ਉਹਨਾਂ ਬਜ਼ੁਰਗਾਂ ਦੀ। ਉਹ ਮਾਤਾ ਨੂੰ ਲੈਟਰਿਨ ਬਾਥਰੂਮ ਸਾਰਾ ਮੰਜੇ ਤੇ, ਇੱਕ ਦੋਹਤੀ ਉਹਨਾਂ ਦੇ ਕੋਲ ਰਹਿੰਦੀ ਹੈ। ਦੋਹਤੀ ਨੇ ਹੁਣੇ-ਹੁਣੇ ਪਲੱਸ 2 ਕੀਤੀ ਹੈ ਤੇ ਦੋਹਤੀ ਉਹਨਾਂ ਦੇ ਕੋਲ ਰਹਿੰਦੀ ਹੈ। ਦੋਹਤੀ ਹੀ ਸਾਰਾ ਉਹਦਾ ਬਜ਼ੁਰਗ ਦਾ ਨਾਲ ਹੋ ਕੇ ਜੋ ਵੀ ਲੈਟਰਿਨ ਬਾਥਰੂਮ ਉਹ ਕਰਵਾਉਂਦੀ ਹੈ। ਬਜ਼ੁਰਗ ਅਥਾਹ ਦੁਖੀ, ਬਹੁਤ ਜ਼ਿਆਦਾ ਦੁਖੀ। ਅਸੀਂ ਬਹੁਤ ਹੌਲੀ-ਹੌਲੀ ਉਹਨਾਂ ਨਾਲ ਗੱਲਬਾਤ ਕੀਤੀ ਤੇ ਕਹਿੰਦਾ ਵੀ ਬਹਾਨੇ ਸਿਰ ਮੁੰਡੇ ਨੇ ਨਾਮ ਹੈ ਜਿਹੜਾ ਉਹ ਮਕਾਨ ਆਪਣੇ ਨਾਂ ਲਿਖਵਾ ਕੇ ਉਹ ਵੇਚਤਾ ਤੇ ਆਪ ਜਾ ਕੇ ਕਿਤੇ ਰਹਿਣ ਲੱਗ ਗਿਆ ਹੋਰ ਪਾਸੇ। ਤਾਂ ਜਦੋਂ ਕਿਤੇ ਬਜ਼ੁਰਗਾਂ ਨੇ ਪੁੱਛਿਆ ਵੀ ਸਾਡੇ ਵਾਸਤੇ, ਅਸੀਂ ਤਾਂ ਪਿੰਡ ਨਹੀਂ ਛੱਡਣਾ, ਤੇ ਉਹ ਚਲੋ ਕਰਦੇ ਕਰਾਉਂਦੇ ਜਿਉਂ ਗੱਲ ਮੁੱਕਦੀ ਵੀ ਉਹ ਘਰੋਂ ਅੱਜ ਬੇਘਰ ਨੇ। ਉਹ ਤਾਂ ਚਲੋ ਉਸ ਪਿੰਡ ਦੇ ਸਿਆਣੇ ਲੋਕ ਨੇ, ਕੋਈ ਟਰਾਂਸਪੋਰਟ ਦਾ ਉਹਨਾਂ ਦਾ ਕੰਮ ਹੈ, ਕਿਤੇ ਕਲਕੱਤੇ ਦੇ ਵਿੱਚ ਬਾਹਰ ਰਹਿੰਦੇ ਨੇ। ਬੜਾ ਵਧੀਆ ਮਕਾਨ ਬਣਿਆ ਹੋਇਆ। ਹੁਣ ਉਹ ਬਜ਼ੁਰਗ, ਉਹ ਮਾਤਾ ਬਜ਼ੁਰਗ ਤੇ ਉਹ ਬਾਪੂ ਵਿਚਾਰਾ ਤੇ ਉਹਨਾਂ ਦੀ ਦੋਹਤੀ ਪਲੱਸ 2 ਕਰਕੇ ਹਟੀ ਹੈ, ਉਹ ਗੁੜੀਆ ਉਹ ਉੱਥੇ ਮਕਾਨ ਦੇ ਵਿੱਚ ਨਾਲ ਰਹਿ ਰਹੀ ਹੈ। ਤੇ ਅਸੀਂ ਉਹਨੂੰ ਕਿਹਾ ਵੀ ਤੁਸੀਂ ਵੀ ਕੋਈ ਕਾਨੂੰਨੀ ਕਾਰਵਾਈ ਕਰੋ, ਤੁਸੀਂ ਰਿਪੋਰਟ ਕਰਵਾ ਦਿਓ, ਕੋਈ ਕੇਸ ਕਰਵਾ ਦਿਓ। ਉਹ ਬਜ਼ੁਰਗ ਦਾ ਦੇਖੋ ਤੁਸੀਂ ਫਿਰ ਵੀ ਮਤਲਬ ਔਲਾਦ ਦੇ ਪ੍ਰਤੀ ਨਹੀਂ ਮਾੜਾ ਸੋਚਦਾ। ਕਹਿੰਦਾ ਜੀ ਉਮਰ ਕਿੰਨੀ ਕੁ ਰਹਿ ਗਈ? 90 ਸਾਲ ਦੀ ਮੇਰੀ ਉਮਰ ਹੋ ਗਈ, ਬਾਕੀ ਉਮਰ ਕਿੰਨੀ ਕੁ ਰਹਿ ਗਈ, ਕਾਹਨੂੰ ਉਹ ਕੋਰਟ ਕਚਹਿਰੀਆਂ ਧੱਕੇ ਖਾਏਗਾ। ਦੋਸਤੋ, ਸੱਚ ਜਾਣਿਓ, ਖਾਸ ਕਰਕੇ ਜਿਹੜੇ ਵੀਰ ਸੁਣ ਰਹੇ ਨੇ, ਜ਼ਰੂਰ ਮੈਂ ਮੰਨਦਾ ਵੀ ਜ਼ਰੂਰ ਕਿਤੇ ਨਾ ਕਿਤੇ ਕੋਈ ਗਲਤੀ ਹੋ ਸਕਦੀ ਹੈ, ਬਜ਼ੁਰਗਾਂ ਤੋਂ, ਮਾਪਿਆਂ ਤੋਂ ਗਲਤੀ ਹੋ ਸਕਦੀ ਹੈ, ਪਰ ਐਡੀ ਵੱਡੀ ਵੀ ਸਜ਼ਾ ਉਹਨਾਂ ਨੂੰ ਨਾ ਦਿਓ ਕਿ ਤੁਸੀਂ ਨਾਲ ਵੀ ਨਹੀਂ ਰੱਖਣਾ, ਉਹਨਾਂ ਨੂੰ ਮੁੜ ਕੇ ਪੁੱਛਣਾ ਨਹੀਂ। ਅਸੀਂ ਪੁੱਛਿਆ ਜਦੋਂ ਤੁਹਾਡਾ ਰੋਟੀ ਪਾਣੀ ਦਾ ਕਿਵੇਂ, ਉਹ ਕਹਿੰਦਾ ਵੀ ਮੈਨੂੰ ਵੀ ਪੈਨਸ਼ਨ ਮਿਲਦੀ ਹੈ, ਬਜ਼ੁਰਗ ਨੂੰ ਵੀ ਪੈਨਸ਼ਨ ਮਿਲਦੀ ਹੈ। ਕੁਝ ਲੋਕ ਹੈ ਜਿਹੜੇ ਪਿੰਡ ਵਾਲੇ ਭਲੇ ਲੋਕ ਨੇ ਜਾਂ ਕੋਈ ਸੱਜੇ ਖੱਬੇ ਕਿਤੇ, ਉਹ ਮਦਦ ਕਰ ਦਿੰਦੇ ਨੇ। ਮੇਰੇ ਸਾਥੀ ਮਿੱਤਰ ਰਾਜਕੁਮਾਰ ਨੇ ਵੀ ਉਹਨਾਂ ਦੀ ਫਿਰ ਮਦਦ ਕੀਤੀ, ਥੋੜ੍ਹੇ ਪੈਸੇ ਦਿੱਤੇ, ਬਹੁਤ ਜ਼ਿਆਦਾ ਤਾਂ ਨਹੀਂ, ਥੋੜ੍ਹੇ ਜਿਹੇ ਦਿੱਤੇ ਨੇ। ਜਲਦੀ ਮੈਂ ਉਹ ਵੀਡੀਓ ਵੀ ਲੋਕਾਂ ਤੱਕ ਅਸੀਂ ਪਹੁੰਚਾਉਣੀ, ਉਹਨਾਂ ਦੀ ਮਦਦ ਜਿੰਨੀ ਕੁ ਹੋ ਸਕੇ ਵੱਧ ਤੋਂ ਵੱਧ ਕਰਨੀ ਹੈ। ਤੇ ਬਹੁਤ ਮਤਲਬ ਅਜਿਹੇ ਬਹੁਤ ਹੋਣਗੇ ਜੋੜੇ ਬਜ਼ੁਰਗ, ਬਹੁਤ ਮਾਂ-ਬਾਪ ਤਰਸਦੇ। ਪਲੀਜ਼ ਬੇਨਤੀ ਹੈ ਵੀ ਬੁਢਾਪੇ ਵੇਲੇ ਨਾ ਦੁਖੀ ਕਰਿਆ ਕਰੋ ਉਹਨਾਂ ਨੂੰ, ਕਿਉਂਕਿ ਪਤਾ ਨਹੀਂ ਕੀ ਕੀ ਕਿਵੇਂ ਆਪਾਂ ਨੂੰ ਉਹ ਪਾਲਦੇ ਨੇ। ਬੜੇ ਦੁੱਖ ਮੁਸੀਬਤਾਂ ਝੱਲ ਕੇ ਚੋਰੀ ਕਰਦੇ ਨੇ, ਠੱਗੀਆਂ ਕਰਦੇ ਨੇ, ਕਿੱਦਾਂ ਦਿਨ ਰਾਤ ਮਿਹਨਤ ਕਰਦੇ ਨੇ ਆਪਣੇ ਲਈ, ਸਾਰਾ ਕੁਝ ਉਹ ਕਰਦੇ ਨੇ। ਕਿਉਂਕਿ ਜ਼ਿਆਦਾਤਰ ਇਹ ਵੀ ਹੁੰਦਾ ਵੀ ਸਾਨੂੰ ਜਦੋਂ ਮਾਂ-ਬਾਪ ਜਿਉਂਦੇ ਹੁੰਦੇ ਨੇ, ਉਦੋਂ ਸਾਨੂੰ ਇਹਨਾਂ ਦੀ ਕੀਮਤ ਦਾ ਪਤਾ ਨਹੀਂ ਲੱਗਦਾ। ਜਦੋਂ ਕਿਤੇ ਉਹ ਤੁਰ ਜਾਂਦੇ ਨੇ, ਸਾਡੇ ਤੋਂ ਬਹੁਤ ਦੂਰ ਚੱਲ ਜਾਂਦੇ, ਜਿਨ੍ਹਾਂ ਕਦੇ ਵਾਪਸ ਨਹੀਂ ਆਉਣਾ ਹੁੰਦਾ, ਫਿਰ ਬੜਾ ਪਛਤਾਵਾ ਹੁੰਦਾ। ਫਿਰ ਬੜੀਆਂ ਤੁਸੀਂ ਰੀਲਾਂ ਪਾਉਂਦੇ ਹੋ, ਬੜੇ ਗੀਤ ਪਾਉਂਦੇ ਹੋ ਬਾਪੂ ਬੇਬੇ ਤੇ, ਹੈ ਨਾ? ਪਰ ਜਿਉਂਦਿਆਂ ਦੀ ਕਦਰ ਕਰਨੀ ਬਹੁਤ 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 ਜ਼ਰੂਰੀ ਹੈ। ਸੱਚ ਨਰਿੰਦਰ ਸਿੰਘ ਕਪੂਰ ਹੋਰਾਂ ਕਹਿੰਦੇ ਨੇ ਕਿ ਵਾਕਈ ਜਿਹੜੀਆਂ ਕੁੜੀਆਂ ਨੇ ਉਹ ਸੋਨਾ ਨੇ ਤੇ ਮੁੰਡੇ ਲੋਹਾ ਨੇ। ਅੱਜ ਵੀ ਉਹਨਾਂ ਦੀਆਂ ਕੁੜੀਆਂ ਉਹਨਾਂ ਨੂੰ ਦੇਖਭਾਲ ਉਹਨਾਂ ਦੀ ਕਰਦੀਆਂ ਨੇ। ਬਹੁਤ ਭਲੇ ਮਾਨਸ ਨੇ ਲੋਕ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਮਕਾਨ, ਰਹਿਣ ਵਾਸਤੇ ਮਕਾਨ ਦਿੱਤਾ ਹੋਇਆ, ਜਿਹਦਾ ਕੋਈ ਕਿਰਾਇਆ ਨਹੀਂ, ਕੋਈ ਚਾਰਜ ਨਹੀਂ।
ਤੇ ਬੜੀ ਦੁਖੀ ਜ਼ਿੰਦਗੀ ਬਤੀਤ ਕਰ ਰਹੇ ਨੇ। ਤੇ ਵਾਕਈ ਸੱਚ, ਕੁੜੀਆਂ ਉਹਨਾਂ ਨੂੰ ਅੱਜ ਸਾਂਭ ਰਹੀਆਂ, ਉਹਨਾਂ ਦੀ ਦੋਹਤੀ ਹੈ, ਬੜਾ ਤਰਸ ਆਇਆ, ਛੋਟੀ ਗੁੱਡੀਆ ਹੈ ਤੇ ਉਹ ਉਹਨਾਂ ਨੂੰ ਸਾਂਭ ਰਹੀ ਹੈ। ਤੇ ਪਿੰਡ ਨੂੰ ਵੀ ਜਾਣ ਆਉਣ ਵਾਸਤੇ ਵੀ ਉਹਨਾਂ ਕੋਲ ਸਾਧਨ ਕੋਈ ਨਹੀਂ, ਲੋਕਾਂ ਨੂੰ ਹੱਥ ਦੇ ਕੇ ਲਿਫਟ ਲੈ ਕੇ ਆਉਣਾ ਜਾਣਾ ਹੁੰਦਾ। ਬਜ਼ੁਰਗ ਦੀ ਸਮੱਸਿਆ ਜਿਹੜੀ ਉਹ ਗੋਡੇ ਦੁਖਦੇ ਨੇ, ਸਾਹ ਦੀ ਪ੍ਰੋਬਲਮ ਹੈ ਬਜ਼ੁਰਗ ਨੂੰ, ਏਜ ਹੋ ਗਈ, 90 ਸਾਲ ਦੀ ਉਮਰ ਹੋ ਗਈ, ਉੱਤੋਂ ਬੰਦਾ ਦੁਖੀ ਬਹੁਤ ਹੈ। ਬੜਾ ਮਤਲਬ ਦੁੱਖ ਲੱਗਿਆ ਦੇਖ ਕੇ। ਤੇ ਕਹਿਣ ਨੂੰ ਤਾਂ ਬਹੁਤ ਗੱਲਾਂ ਨੇ, ਪਰ ਇਸ ਘਟਨਾ ਤੋਂ ਬਾਅਦ ਹੀ ਮੈਨੂੰ ਇਹ ਅੱਜ ਸਵੇਰੇ ਸਵੇਰੇ ਮੈਂ ਗੁਸਤਾਖੀ ਲੱਗਿਆ ਕਰਨ। ਤੇ ਜ਼ਰੂਰ ਤੁਸੀਂ ਵੀ ਧਿਆਨ ਦੇਣਾ, ਜ਼ਰੂਰ ਸੋਚਣਾ ਤੇ ਕੋਸ਼ਿਸ਼ ਇਹ ਵੀ ਕਰਿਓ ਵੀ ਜਲਦੀ ਅਸੀਂ ਵੀਡੀਓ ਤੁਹਾਡੇ ਨਾਲ ਉਹ ਸਾਂਝੀ ਕਰਾਂਗੇ ਬਜ਼ੁਰਗ ਦੀ। ਆਪਾਂ ਜਿੰਨੀ ਕੁ ਹੋ ਸਕੇ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦੀ ਮਦਦ ਜ਼ਰੂਰ ਕਰਨੀ ਹੈ। ਮੋਹਾਲੀ ਜ਼ਿਲ੍ਹੇ 'ਚ ਇੱਕ ਪਿੰਡ ਹੈ ਜਿੱਥੇ ਬਜ਼ੁਰਗ ਦੀ ਜਿਹੜੀ ਮੈਂ ਤੁਹਾਨੂੰ ਘਟਨਾ ਦੱਸ ਰਿਹਾ, ਜਿਹਨਾਂ ਨਾਲ ਇਹ ਬੀਤ ਰਹੀ ਹੈ। ਕਿਉਂਕਿ ਬਹੁਤ ਵਾਰੀ ਹੁੰਦਾ ਕੀ ਹੈ ਵੀ ਅਸੀਂ ਮੁੰਡੇ ਨੇ ਜੋ ਉਹਨਾਂ ਦੇ ਪੁੱਤ ਹੈ, ਉਹ ਕਈ ਵਾਰੀ ਆਪਦੀ ਮਿਸਿਜ਼ ਦੇ ਪਿੱਛੇ, ਆਪਦੀ ਘਰ ਵਾਲੀ ਦੇ ਮਗਰ ਲੱਗ ਕੇ ਜਾਂ ਬੱਚਿਆਂ ਦੇ ਮਗਰ ਲੱਗ ਕੇ ਕਈ ਵਾਰੀ ਅਸੀਂ ਬਜ਼ੁਰਗਾਂ ਨੂੰ ਦਰਕਿਨਾਰ ਕਰ ਦਿੰਦੇ ਹਾਂ, ਬਜ਼ੁਰਗਾਂ ਤੋਂ ਕਿਨਾਰਾ ਕਰ ਦਿੰਦੇ ਹਾਂ। ਪਰ ਦੋਸਤੋ, ਬਜ਼ੁਰਗ ਬਹੁਤ ਵੱਡਮੁੱਲਾ ਸਰਮਾਇਆ ਨੇ। ਤੇ ਉਹ ਚਲੋ ਬਜ਼ੁਰਗ ਦੀ ਇੱਕ ਘਟਨਾ ਹੈ, ਅਜਿਹੀਆਂ ਬਹੁਤ ਘਟਨਾ ਹੋਰ ਵੀ ਹੁੰਦੀਆਂ ਹੋਣਗੀਆਂ ਜਿਹਦਾ ਕਿਸੇ ਨੂੰ ਕੋਈ ਪਤਾ ਹੀ ਨਹੀਂ ਲੱਗਦਾ ਜਾਂ ਫਿਰ ਕੋਈ ਬਾਹਰ ਦੱਸਦਾ ਹੀ ਨਹੀਂ ਹੈਗਾ। ਤੇ ਇਸ ਤਰ੍ਹਾਂ ਹੀ ਕਹਿੰਦੇ ਵੀ ਇੱਕ ਨਾ ਬੜੇ ਮੁੰਡਾ ਬਹੂ ਆਪਣੇ ਬਜ਼ੁਰਗਾਂ ਤੋਂ ਬੜੇ ਦੁਖੀ ਹੋ ਗਏ ਤੇ ਨੂੰਹ ਬੜੀ ਦੁਖੀ ਹੈ, ਇਹਨੂੰ ਕਹਿੰਦੀ ਵੀ ਇਹਨੂੰ ਛੱਡ ਆ ਕਿਤੇ ਜਾ ਕੇ, ਇਹਨੂੰ ਬਾਹਰ ਛੱਡ ਆ ਕਿਤੇ, ਵੀ ਮੈਂ ਬੜੀ ਤੰਗ ਹਾਂ ਤੇਰੇ ਬਾਪੂ ਤੋਂ। ਤੇ ਮੁੰਡਾ ਵੀ ਚਲੋ ਰੋਜ਼ ਦੀ ਕਿੜਕਿੜ ਕਿੜਕਿੜ ਕਰਕੇ ਕਹਿੰਦਾ, "ਬਾਪੂ ਚੱਲ ਮੈਂ ਤੈਨੂੰ ਬਿਰਧ ਆਸ਼ਰਮ ਛੱਡ ਆਵਾਂ, ਵੀ ਚੱਲ ਮੈਂ ਤੈਨੂੰ ਬਿਰਧ ਆਸ਼ਰਮ ਛੱਡ ਕੇ ਆਉਣਾ।" ਉਹ ਬਜ਼ੁਰਗ ਵਿਚਾਰਾ ਚਲੋ, ਕਿਉਂਕਿ ਮਾਂ ਬਾਪ ਆ ਜਿਹੜੇ ਕੁਰਬਾਨੀਆਂ ਦੇਣ, ਬੱਚਿਆਂ ਵਾਸਤੇ ਕੁਰਬਾਨੀਆਂ ਦੇਣ ਹਿਲੇ ਹੁੰਦੇ ਨੇ। ਤੇ ਉਹ ਬਜ਼ੁਰਗ ਨੂੰ ਲੈ ਕੇ ਆਸ਼ਰਮ ਛੱਡਣ ਚਲੇ ਗਿਆ। ਜਦੋਂ ਆਸ਼ਰਮ ਦੇ ਵਿੱਚ ਚਲੇ ਗਏ ਤਾਂ ਉਹ ਕਾਗਜ਼ ਪੱਤਰ ਦੀ ਜਿਹੜੀ ਕਾਰਵਾਈ ਆ, ਮੁੰਡਾ ਕਰਦੇ ਕਰਾਉਂਦੇ ਅੱਧਾ ਪੌਣਾ ਘੰਟਾ ਲੱਗ ਗਿਆ, ਇੱਧਰ ਉੱਧਰ ਘੁੰਮਦੇ ਫਿਰਦੇ ਅੱਧਾ ਪੌਣਾ ਘੰਟਾ ਲੱਗ ਗਿਆ। ਤਾਂ ਬਜ਼ੁਰਗ ਜਿਹੜਾ ਆਸ਼ਰਮ ਦਾ ਮੈਨੇਜਰ ਹੈ, ਉਹਦੇ ਨਾਲ ਹੱਸ ਹੱਸ ਕੇ ਗੱਲਾਂ ਕਰ ਰਿਹਾ, ਬਹੁਤ ਜ਼ਿਆਦਾ ਘੁਲ ਮਿਲ ਕੇ ਗੱਲਾਂ ਕਰ ਰਿਹਾ, ਐਵੇਂ ਲੱਗਦਾ ਜਿਵੇਂ ਬਹੁਤ ਪੁਰਾਣੇ ਕਿਤੇ ਵਾਕਫ ਹੁੰਦੇ ਨੇ। ਬੜਾ ਹੱਸ ਘੁਲ ਮਿਲ ਕੇ ਉਹਦੇ ਨਾਲ ਗੱਲਾਂ ਕਰ ਰਿਹਾ, ਹਾਸੀ ਮਜ਼ਾਕ। ਤੇ ਮੁੰਡਾ ਜਦੋਂ ਆਇਆ ਕਾਗਜ਼ ਪੱਤਰਾਂ ਦੀ ਕਾਰਵਾਈ ਪੂਰੀ ਕਰਕੇ, ਤਾਂ ਬਜ਼ੁਰਗ ਨੂੰ ਉਹ ਪੁੱਛਦਾ ਵੀ ਤੂੰ ਬੜਾ ਇਹਦੇ ਨਾਲ ਘੁਲਿਆ, ਘਰੇ ਤਾਂ ਦੁਖੀ ਦੁਖੀ ਰਹਿਣਾ ਨਾ, ਤੂੰ ਬੜਾ ਹੱਸ, ਤੂੰ ਜਾਣਦਾ ਇਹਨੂੰ? ਬਜ਼ੁਰਗ ਕਹਿੰਦਾ ਵੀ ਨਹੀਂ, ਕੋਈ ਗੱਲ ਨਹੀਂ, ਬਸ ਵੈਸੇ। ਕਹਿੰਦਾ ਨਹੀਂ ਨਹੀਂ, ਵੀ ਦੱਸ, ਤੂੰ ਜਾਣਦਾ ਕਿਤੇ ਇਹਨੂੰ? ਕਹਿੰਦਾ ਹਾਂ, ਵੀ ਬੜਾ ਪੁਰਾਣਾ ਨਾਤਾ ਹੈ। ਕਹਿੰਦਾ ਕਿਵੇਂ ਪੁਰਾਣਾ ਨਾਤਾ, ਤੂੰ ਤਾਂ ਪਹਿਲੀ ਵਾਰੀ ਆਇਆ ਅੱਜ ਇੱਥੇ। ਕਹਿੰਦਾ ਨਹੀਂ ਪੁੱਤਰਾ, ਵੀ 27-28 ਸਾਲ ਹੋ ਗਏ, ਉਦੋਂ ਤੋਂ ਅਸੀਂ ਮਿੱਤਰ ਹੈ। ਮੈਨੇਜਰ ਵੀ ਸੁਣ ਰਿਹਾ, ਬਜ਼ੁਰਗ ਦੱਸ ਰਿਹਾ ਵੀ 27-28 ਸਾਲ ਦਾ ਇਹ ਮੇਰਾ ਪੁਰਾਣਾ ਮਿੱਤਰ ਹੈ। ਕਹਿੰਦਾ ਕਿ ਇਹ ਮਿੱਤਰ ਕਿਸ ਤਰ੍ਹਾਂ ਹੋ ਗਿਆ? ਕਹਿੰਦਾ ਜੀ ਬਸ ਉਦੋਂ ਤੋਂ ਮਿੱਤਰ ਹੈ ਜਦੋਂ ਪੁੱਤਰਾ ਮੈਂ ਤੈਨੂੰ ਇੱਥੋਂ ਲੈ ਗਿਆ ਸੀ।
ਬੜਾ ਦੁੱਖ ਲੱਗ ਰਿਹਾ ਵੀ ਦੇਖੋ ਹੈ ਨਾ, ਮਾਂ ਬਾਪ ਪਤਾ ਨਹੀਂ ਕਿਸ ਤਰ੍ਹਾਂ ਤੁਸੀਂ ਸਮਝਦੇ ਹੋ ਸਾਰੀ ਗੱਲ ਨੂੰ ਵੀ ਕਿਵੇਂ ਉਹਨਾਂ ਨੂੰ ਪਾਲਦੇ ਨੇ। ਤਾਂ ਜ਼ਰੂਰ ਇੱਧਰ ਆਸ਼ਰਮ ਨੇ, ਬਿਰਧ ਆਸ਼ਰਮ ਨੇ ਜਿਹੜੇ, ਉਹ ਸਾਡੇ ਵਰਗੇ ਨਲਾਇਕਾਂ ਦੀ ਬਦੌਲਤ ਨੇ। ਸਾਡੇ ਵਰਗੇ ਬਹੁਤ ਬੇਵਕੂਫ ਨਲਾਇਕ ਨੇ, ਮੌਕਾ ਪ੍ਰਸਤ ਨੇ, ਮਤਲਬੀ ਨੇ, ਉਹਨਾਂ ਦੇ ਮੁੰਡੇ ਨੇ ਜੋ, ਉਹ ਉਹਨਾਂ ਦੀ ਬਦੌਲਤ ਹੀ ਅੱਜ ਜਿਹੜੇ ਬਿਰਧ ਆਸ਼ਰਮ ਨੇ ਉਹ ਬਣੇ ਹੋਏ ਨੇ। ਬਜ਼ੁਰਗ ਸੜਕਾਂ 'ਤੇ ਰੁਲ ਰਹੇ ਨੇ, ਮਰ ਰਹੇ ਨੇ, ਖੁਦਕੁਸ਼ੀਆਂ ਕਰ ਰਹੇ ਨੇ ਤੇ ਉਹ ਅੰਦਰੋਂ ਅੰਦਰ ਹੀ, ਅੰਦਰੋਂ ਅੰਦਰ ਹੀ ਘੁੱਟ ਘੁੱਟ ਕੇ ਮਰ ਰਹੇ ਨੇ। ਜ਼ਿੰਦਗੀ ਬਹੁਤ ਥੋੜ੍ਹੀ ਹੈ, ਕਿਉਂਕਿ ਜਿਹੜੇ ਹਿਸਾਬ ਨਾਲ ਅਸੀਂ ਰੇਹਾਂ ਸਪਰੇਹਾਂ ਵਾਲੀਆਂ ਮਿਲਾਵਟੀ ਅਸੀਂ ਚੀਜ਼ਾਂ ਖਾ ਰਹੇ ਹਾਂ, ਵਾਤਾਵਰਨ ਅਸੀਂ ਗੰਧਲਾ ਕਰ ਰਹੇ ਹਾਂ, ਉਹਦੇ ਮੁਤਾਬਕ ਜ਼ਿੰਦਗੀ ਬਹੁਤ ਛੋਟੀ ਹੈ। ਪਹਿਲਾਂ ਜ਼ਿੰਦਗੀ ਬਹੁਤ ਲੰਮੀ ਚੌੜੀ ਹੋਇਆ ਕਰਦੀ ਸੀ, ਹੁਣ ਜ਼ਿੰਦਗੀ ਬਹੁਤ ਛੋਟੀ ਹੈ। ਪਰਿਵਾਰ ਟੁੱਟਦੇ ਜਾਂਦੇ ਨੇ, ਪਰਿਵਾਰਾਂ ਦੇ ਵਿੱਚ ਏਕਤਾ ਨਹੀਂ, ਪਿਆਰ ਨਹੀਂ, ਸਾਂਝ ਨਹੀਂ, ਪਰਿਵਾਰ ਪਹਿਲਾਂ ਹੀ ਟੁੱਟਦੇ ਜਾਂਦੇ ਨੇ। ਇੱਕ ਮਾਂ ਬਾਪ ਹੀ ਤੁਹਾਡੇ ਨਾਲ ਨੇ, ਬਹੁਤ ਵੱਡੀ ਕੋਈ ਗੱਲ ਨਹੀਂ ਹੈਗੀ। ਤੁਸੀਂ ਇੱਕ ਮਾਂ ਬਾਪ ਨੂੰ ਰੋਟੀ ਬਹੁਤ ਈਜ਼ੀਲੀ ਖਵਾ ਸਕਦੇ ਹੋ। ਕਿੱਥੇ ਜਿਹੜੇ ਤੁਹਾਡੇ ਬਜ਼ੁਰਗ ਮਾਂ ਬਾਪ ਨੇ, ਕਿਤੇ 8-8, 10-10 ਬੱਚਿਆਂ ਨੂੰ, ਪਰਿਵਾਰਾਂ ਨੂੰ ਪਾਲਦੇ ਸੀਗੇ, ਚਾਚੇ ਤਾਏ ਸਾਰੇ ਇਕੱਠੇ ਰਹਿੰਦੇ ਸੀਗੇ, ਪਰ ਅਸੀਂ ਇੱਕ ਮਾਂ ਬਾਪ ਨੂੰ ਰੋਟੀ ਨਹੀਂ ਖਵਾ ਸਕਦੇ। ਉਹਨਾਂ ਦੀਆਂ ਬਹੁਤ ਕੋਈ ਇੱਛਾਵਾਂ ਨਹੀਂ ਹੁੰਦੀਆਂ, ਬਥੇਰਾ ਕੁਛ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਦੇਖਿਆ ਹੁੰਦਾ। ਬਹੁਤ ਛੋਟੀ ਜਿਹੀ ਜ਼ਿੰਦਗੀ ਹੈ, ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ। ਕਿਉਂਕਿ ਬਹੁਤ ਵਾਰੀ ਅਸੀਂ ਦੇਖਦੇ ਹਾਂ ਵੀ ਸਮੱਸਿਆਵਾਂ ਅੰਦਰੋਂ ਅੰਦਰ ਹੀ, ਅੰਦਰੋਂ ਅੰਦਰ ਹੀ, ਅੰਦਰੋਂ ਅੰਦਰ ਹੀ ਘੁੱਟ ਕੇ ਬੰਦਾ, ਐਡਾ ਕੋਈ ਬਾਹਰ ਸਰੀਰਕ ਸੱਟ ਨਹੀਂ ਤੁਹਾਨੂੰ ਮਾਰ ਸਕਦੀ, ਜੋ ਤੁਹਾਨੂੰ ਮਾਨਸਿਕ ਜਿਹੜੀ ਸੱਟ ਹੈ, ਸੰਤੁਲਨ ਤੁਹਾਡਾ ਦਿਮਾਗ ਦਾ ਜਿਹੜਾ ਗਵਾ ਦੇਣਾ, ਉਹ ਸੱਟਾਂ ਨਾ ਬਜ਼ੁਰਗਾਂ ਨੂੰ ਦਿਆ ਕਰੋ। ਇਸ ਤਰ੍ਹਾਂ ਇੱਕ ਹੋਰ ਮੈਨੂੰ ਗੱਲ ਯਾਦ ਆ ਗਈ ਕਿ ਕੋਈ ਐਦਾਂ ਹੀ ਬਜ਼ੁਰਗ ਤੋਂ ਫਿਰ ਦੁਖੀ ਸੀ ਘਰੇ ਉਹ। ਮੈਂ ਦੁਬਾਰੇ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਤਾਂ ਕਿ ਮੈਂ ਇਸ ਕਰਕੇ ਮੇਰਾ ਕੋਈ ਕਿਸੇ ਦਾ ਮਨ ਦੁਖਾਉਣਾ ਨਹੀਂ ਹੈਗਾ। ਮੇਰਾ ਇਹ ਵੀ ਅਸੀਂ ਛੋਟੀਆਂ ਛੋਟੀਆਂ, ਛੋਟੀ ਛੋਟੀ ਜ਼ਿੰਮੇਵਾਰੀ ਅਸੀਂ ਆਪਣੇ ਆਪਣੇ ਮਾਂ-ਬਾਪ ਨੂੰ ਸਾਂਭ ਲਈਏ, ਤਾਂ ਮੈਨੂੰ ਲੱਗਦਾ ਵੀ ਸਾਨੂੰ ਬਿਰਧ ਆਸ਼ਰਮ ਦੀ ਲੋੜ ਨਹੀਂ ਪੈਣੀ। ਘੱਟੋ ਘੱਟ ਅਸੀਂ ਇੰਨੀ ਕੁ ਆਪਣੀਆਂ ਆਪਣੀਆਂ ਅਸੀਂ ਜ਼ਿੰਮੇਵਾਰੀਆਂ ਲੈ ਲਈਏ, ਸਾਨੂੰ ਹੋਰ ਦਾ ਸਾਨੂੰ ਕੋਈ ਮਤਲਬ ਨਹੀਂ ਹੈਗਾ। ਜ਼ਰੂਰ ਕਿਸੇ ਦੀ ਮਦਦ ਕਰ ਦਿਆ ਕਰੋ। ਬਹੁਤ ਵਾਰੀ ਬਜ਼ੁਰਗ ਕਿਸੇ ਤੋਂ ਮੰਗਦੇ ਵੀ ਨਹੀਂ, ਥੋੜ੍ਹੇ ਸਮਝ ਲਿਆ ਕਰੋ ਕਿ ਸਾਡੀਆਂ ਜੋ ਜ਼ਰੂਰਤਾਂ ਨੇ, ਛੋਟੀਆਂ ਛੋਟੀਆਂ ਖੁਸ਼ੀਆਂ, ਉਹਨਾਂ ਨਾਲ ਬਹਿ ਕੇ ਆਪਾਂ ਕੋਈ ਗੱਲ ਕਰ ਲਈਏ। ਗੱਲ ਕਰ ਰਿਹਾ ਸੀਗਾ ਵੀ ਐਦਾਂ ਹੀ ਬਜ਼ੁਰਗ ਤੋਂ ਬੜੇ ਦੁਖੀ, ਤਾਂ ਉਹ ਮੁੰਡੇ ਦੇ ਘਰ ਵਾਲੀ, ਉਹਦੀ ਨੂੰਹ ਬੜੀ ਦੁਖੀ। ਕਹਿੰਦੀ, ਬਜ਼ੁਰਗ ਸਾਰਾ ਦਿਨ ਖੰਘੀ ਜਾਂਦਾ, ਉਮਰ ਹੋ ਗਈ, ਖੰਘੀ ਜਾਂਦਾ ਸਾਰਾ ਦਿਨ, ਰੋਟੀ ਨਹੀਂ ਢੰਗ ਨਾਲ ਖਾਂਦਾ, ਚਾਹ ਨਹੀਂ ਢੰਗ ਨਾਲ ਖਾਂਦਾ, ਪਿਸ਼ਾਬ ਕਰ ਦਿੰਦਾ ਮੰਜੇ ਤੇ, ਤੇ ਬੜਾ ਦੁਖੀ। ਤਾਂ ਮੁੰਡਾ ਕਹਿੰਦਾ, ਚੱਲ ਬਾਪੂ ਚੱਲ, ਤੈਨੂੰ ਛੱਡ ਆਵਾਂ ਕਿਤੇ। ਉਹ ਜਦ ਲੈ ਕੇ ਚੱਲਿਆ ਬਾਪੂ ਨੂੰ, ਮੋਢਿਆਂ ਤੇ ਚੱਕਿਆ, ਤੇ ਬਹੂ ਕਹਿੰਦੀ ਵੀ ਕਿਤੇ ਨਾ ਦੂਰ ਸੱਟ ਆ, ਕਿਤੇ ਪਾਣੀ ਪੂਣੀ ਸੱਟ ਆ, ਪਹਾੜ 'ਚ ਸੱਟ ਆ, ਮੁੜ ਕੇ ਨਾ ਕਿਤੇ ਫੇਰ ਆ ਜੇ ਘਰੇ। ਇਹਨੂੰ ਸੱਟ ਆ ਕਿਤੇ ਦੂਰ ਦੁਰਾਡੇ ਸੱਟ ਆ ਇਹਨੂੰ, ਕਹਿੰਦੇ ਵੀ ਕਿਤੇ ਵਾਪਸ ਨਾ ਇਹ ਘਰੇ ਆ ਜੇ, ਮੁੜ ਕੇ ਨਾ ਸਾਡੇ ਮੇਰੇ ਕਿਤੇ ਮੱਥੇ ਨਾ ਲੱਗੇ, ਤੂੰ ਇਹਨੂੰ ਸੱਟ ਆ। ਤਾਂ ਬਜ਼ੁਰਗ ਨੂੰ ਚੱਕਿਆ ਮੋਢਿਆਂ ਤੇ, ਤੇ ਕੋਲ ਦਰਿਆ ਸੀਗਾ, ਦਰਿਆ ਦੇ ਵਿੱਚ ਸਿੱਟਣ ਲੱਗਿਆ ਬਜ਼ੁਰਗ ਨੂੰ। ਜਦੋਂ ਸਿੱਟਣ ਲੱਗਿਆ ਬਜ਼ੁਰਗ ਨੂੰ ਪਾਣੀ ਦੇ ਵਿੱਚ, ਬਜ਼ੁਰਗ ਕਹਿੰਦੇ, "ਪੁੱਤਰਾ, ਥੋੜ੍ਹਾ ਅੱਗੇ ਕਰਕੇ ਸਿੱਟ।"
ਵੀ ਮੈਨੂੰ ਥੋੜ੍ਹਾ ਅੱਗੇ ਕਰਕੇ ਸੁੱਟ ਮੈਨੂੰ। ਉਹ ਮੁੰਡਾ ਫਿਰ ਕਹਿੰਦਾ ਵੀ ਤੈਨੂੰ ਘਰੇ ਰੋਟੀ ਨਹੀਂ ਪਸੰਦ, ਤੈਨੂੰ ਚਾਹ ਨਹੀਂ ਪਸੰਦ, ਤੈਨੂੰ ਬਿਸਤਰਾ ਨਹੀਂ ਪਸੰਦ, ਆਹ ਨਹੀਂ ਪਸੰਦ, ਉਹ ਨਹੀਂ ਪਸੰਦ, ਅੱਜ ਤੈਨੂੰ ਮਰਨੇ ਵਾਲੀ ਥਾਂ ਵੀ ਨਹੀਂ ਪਸੰਦ? ਕਹਿੰਦਾ, ਨਹੀਂ ਪੁੱਤਰਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਤੂੰ ਅੱਗੇ ਕਰਕੇ ਸੁੱਟ। ਕਹਿੰਦਾ, ਅੱਗੇ ਦਾ ਕਿਆ ਮਤਲਬ? ਕਹਿੰਦਾ, ਪੁੱਤਰਾ, ਇੱਥੇ ਮੈਂ ਆਪਣੇ ਮਾਂ-ਬਾਪ ਸੁੱਟੇ ਸੀ, ਜਿੱਥੇ ਤੂੰ ਮੈਨੂੰ ਸੁੱਟਣ ਲੱਗਿਆ, ਇੱਥੇ ਮੈਂ ਆਪਣੇ ਮਾਂ-ਬਾਪ ਸੁੱਟੇ ਸੀ। ਤੂੰ ਮੈਨੂੰ ਥੋੜ੍ਹਾ ਅੱਗੇ ਕਰਕੇ ਸੁੱਟ, ਤਾਂ ਕਿ ਤੇਰੀ ਜਿਹੜੀ ਔਲਾਦ ਹੈ ਤੈਨੂੰ ਹੋਰ ਅੱਗੇ ਕਰਕੇ ਸੁੱਟੇ। ਮੈਨੂੰ ਨਹੀਂ ਪਤਾ ਵੀ ਸਵਰਗ ਨਰਕ ਦਾ ਜਾਂ ਕੋਈ ਹੋਰ ਜਾਂ ਰੱਬ ਦਾ ਕੋਈ ਉਹ ਹੈਗਾ, ਪਰ ਇੰਨਾ ਕੁ ਮੈਂ ਮੰਨਦਾ ਵੀ ਕੁਦਰਤ ਹੈ ਜਿਹੜੀ, ਕੁਦਰਤ ਆਪਣਾ ਇਨਸਾਫ ਇੱਥੇ ਕਰਦੀ। ਜਿਹੜਾ ਸਵਰਗ ਨਰਕ ਹੈ, ਉਹ ਧਰਤੀ ਤੇ, ਉੱਪਰ ਸਵਰਗ ਨਰਕ ਕੋਈ ਨਹੀਂ ਹੈਗਾ। ਜੋ ਵੀ ਇਨਸਾਫ ਹੋਣਾ ਤੁਹਾਡਾ ਜਨਮ ਮਰਨ ਦਾ, ਜਿਹੜਾ ਵੀ ਤੁਹਾਡਾ ਕੁਛ, ਤੁਸੀਂ ਕਿਸੇ ਨਾਲ ਮਾੜਾ ਕਰਦੇ ਹੋ, ਇੱਥੇ ਸਾਰਾ ਕੁਛ ਹੋ ਜਾਣਾ, ਬਸ਼ਰਤ ਸਾਨੂੰ ਪਤਾ ਨਹੀਂ ਲੱਗਦਾ। ਹੁਣ ਉਹ ਜਿਵੇਂ ਬਜ਼ੁਰਗ ਦੀ ਤੁਹਾਨੂੰ ਮੈਂ ਗੱਲ ਦੱਸ ਕੇ ਹਟਿਆ, ਉਹ ਬਜ਼ੁਰਗ ਇੱਥੇ ਨਰਕ ਹੀ ਭੋਗ ਰਿਹਾ। ਇਸ ਤੋਂ ਵੱਧ ਉਹਨਾਂ ਦੇ ਲਈ ਨਰਕ ਕੀ ਹੋਵੇਗਾ? ਸੋ ਦੋਸਤੋ, ਜ਼ਰੂਰ ਗੌਰ ਕਰਿਓ ਤੇ ਬੇਨਤੀ ਵੀ ਜ਼ਰੂਰ ਹੈ ਤੁਹਾਨੂੰ ਵੀ ਆਪਾਂ ਬਜ਼ੁਰਗ ਦੀ ਮਦਦ ਕਰਨੀ ਹੈ। ਜਲਦੀ ਅਸੀਂ ਕੋਈ ਨਾ ਕੋਈ ਰੂਪ ਰੇਖਾ ਬਣਾ ਕੇ ਕੋਈ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਬਹੁਤ ਬਜ਼ੁਰਗ ਨੇ ਦੋਸਤੋ, ਮਿੱਤਰੋ, ਜ਼ਰੂਰ ਧਿਆਨ ਰੱਖੋ। ਘੱਟੋ ਘੱਟ, ਘੱਟੋ ਘੱਟ, ਘੱਟੋ ਘੱਟ ਕਿਸੇ ਦਾ ਤੁਸੀਂ ਠੇਕਾ ਨਹੀਂ ਲਿਆ, ਘੱਟੋ ਘੱਟ ਆਪਣੇ ਮਾਂ-ਬਾਪ ਦਾ ਜ਼ਰੂਰ ਧਿਆਨ ਰੱਖੋ। ਮਾਪੇ ਜਦੋਂ ਤੁਰ ਜਾਂਦੇ ਨੇ, ਉਦੋਂ ਬੜਾ ਦੁੱਖ ਲੱਗਦਾ, ਉਦੋਂ ਬੜਾ ਹੱਕ ਜਤਾਉਂਦੇ ਆ, ਬੜੀਆਂ ਪੋਸਟਾਂ ਪਾਉਂਦੇ ਆ, ਬੜੀਆਂ ਰੀਲਾਂ ਪਾਉਂਦੇ ਆ ਜੀ, ਬਹੁਤ ਯਾਦ ਕਰਦੇ ਉਹਨਾਂ ਨੂੰ। ਪਰ ਜਦੋਂ ਜਿਉਂਦੇ ਹੁੰਦੇ ਨੇ, ਉਦੋਂ ਜ਼ਰੂਰ ਬੈਠਿਆ ਕਰੋ, ਦੋ ਗੱਲਾਂ ਕਰਿਆ ਕਰੋ। ਮੰਨਦੇ ਹਾਂ ਬੜੀ ਭੱਜ ਨੱਠ ਵਾਲੀ ਜ਼ਿੰਦਗੀ ਹੈ, ਬਹੁਤ ਸਮੱਸਿਆਵਾਂ ਨੇ, ਬਹੁਤ ਕੰਮ ਨੇ, ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ, ਰੁਜ਼ਗਾਰ ਨਾਲ ਹੋਰ ਕੁਝ, ਬਹੁਤ ਕੁਝ, ਬੱਚੇ ਪੜ੍ਹਾਉਣੇ ਨੇ, ਤੁਸੀਂ ਆਪਣਾ ਸਾਰਾ ਕੁਝ ਸੈੱਟ ਕਰਨਾ। ਪਰ ਦੋਸਤੋ, ਜ਼ਰੂਰ ਥੋੜ੍ਹਾ ਥੋੜ੍ਹਾ ਸਮਾਂ ਜ਼ਰੂਰ ਬਜ਼ੁਰਗਾਂ ਵਾਸਤੇ ਕੱਢਿਆ ਕਰੋ, ਕਿਉਂਕਿ ਸਾਰੀ ਉਮਰ ਸਾਨੂੰ ਉਹਨਾਂ ਨੇ ਪਾਲਿਆ, ਥੋੜ੍ਹੇ ਸਾਲਾਂ ਦੇ ਵਾਸਤੇ ਥੋੜ੍ਹੀ ਦੇਰ ਉਹਨਾਂ ਨੂੰ ਜ਼ਰੂਰ ਸਾਂਭੋ। ਤੇ ਅੱਜ ਦੇ ਲਈ ਇੰਨਾ ਹੀ, gustakhi Maaf. ਬੜਾ ਮਨ ਬੇਚੈਨ ਸੀ, ਬੜਾ ਦੁੱਖ ਲੱਗ ਰਿਹਾ ਬਹੁਤ, ਕੋਈ ਗੱਲਾਂ ਬਹੁਤ ਸੀ ਹੋਰ ਵੀ, ਪਰ ਜ਼ਰੂਰ ਧਿਆਨ ਦਿਓ। ਤੇ ਅੱਜ ਦੇ ਲਈ ਇੰਨਾ ਹੀ। ਜੇਕਰ ਗੱਲ ਕੋਈ ਵੱਧ ਘੱਟ ਗਈ ਹੋਵੇ, ਉਹਦੇ ਵਾਸਤੇ gustakhi Maaf. ਤੇ ਨਾਲ ਲੱਗਦੀ ਇੱਕ ਬੇਨਤੀ ਵੀ ਕਰਦੇ ਹਾਂ ਵੀ ਪ੍ਰੋਗਰਾਮ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ। ਜੇਕਰ ਤੁਹਾਨੂੰ ਗੱਲਬਾਤ ਚੰਗੀ ਲੱਗਦੀ ਤਾਂ ਪਲੀਜ਼ ਅੱਗੇ ਜ਼ਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਕੀਮਤੀ ਸੁਝਾਅ ਵੀ ਦਿਓ। ਤੇ ਉਹਨਾਂ ਸਾਰੇ ਮਿੱਤਰਾਂ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਭਰਵਾਂ ਸਹਿਯੋਗ ਦੇ ਰਹੇ ਨਿਮਾਣੀ ਕੋਸ਼ਿਸ਼ ਨੂੰ। ਤੇ ਅੱਜ ਦੇ ਲਈ ਇੰਨਾ ਹੀ, ਧੰਨਵਾਦ, thank you, ਸਤਿ ਸ਼੍ਰੀ ਅਕਾਲ।